ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਆਪਾਂ ਅੱਜ ਅ, ਜਿਹੜੀ ਕੈਲ- ਅਮ, ਪਿਛਲੇ ਮਹੀਨੇ ਦੀ ਮਾ- ਹੈਗੀ ਮਾਰਕੀਟ ਰਿਪੋਰਟ, ਉਹ ਵੀ ਡਿਸਕਸ ਕਰਦੇ ਹਾਂ, ਪਰ ਇਹ ਸਭ ਡਿਸਕਸ ਕਰਨ ਤੋਂ ਪਹਿਲਾਂ ਮੈਂ ਥੋੜੀ ਜੀ ਬੇਰੁਜ਼ਗਾਰੀ ਦੀ ਦਰ ਆ ਜਿਹੜੀ, ਉਹਦੇ ਬਾਰੇ ਗੱਲਬਾਤ ਜ਼ਰੂਰ ਕਰਨੀ ਚਾਹੂੰਗਾ। ਜਿਵੇਂ ਅੱਜ ਹੀ ਬੇਰੁਜ਼ਗਾਰੀ ਦੇ ਜਿਹੜੇ ਨੰਬਰ ਆਏ ਨੇ ਕੈਨੇਡਾ ਦੇ, ਉਹਨਾਂ ਦੇ ਵਿੱਚ ਕੈਨੇਡਾ ਦੀ ਜਿਹੜੀ ਬੇਰੁਜ਼ਗਾਰੀ ਦਰ ਸੀ, ਉਹ ਵੱਧ ਕੇ ਛੇ ਪੁਆਇੰਟ ਚਾਰ ਪਰਸੈਂਟ ਹੋ ਗਈ। ਪਿਛਲੇ ਮਹੀਨੇ ਛੇ ਪੁਆਇੰਟ ਦੋ ਪਰਸੈਂਟ ਸੀ। ਤੇ ਅ, ਅਲਬਰਟਾ ਦੀ ਥੋੜੀ ਜਿਹੀ ਘਟੀ ਆ, ਸੱਤ ਪੁਆਇੰਟ ਇੱਕ ਪਰਸੈਂਟ ਤੇ ਆਈ ਆ ਸੱਤ ਪੁਆਇੰਟ ਦੋ ਪਰਸੈਂਟ ਤੋਂ, ਪਰ ਕੈਲਗਰੀ ਦੀ ਜਿਹੜੀ ਸੀਗੀ, ਉਹ ਅੱਠ ਤੋਂ ਵੱਧ ਕੇ ਅੱਠ ਪੁਆਇੰਟ ਇੱਕ ਪਰਸੈਂਟ ਹੋ ਚੁੱਕੀ ਆ। ਅ, ਬੇਰੁਜ਼ਗਾਰੀ ਦਾ ਵੱਡ- ਇਹ ਦਾ ਇਹ ਨੰਬਰਸ ਮੈਂ ਇਸ ਕਰਕੇ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਜਿਹੜੀ ਚੌਵੀ ਜੁਲਾਈ ਨੂੰ ਬੈਂਕ ਆਫ ਕੈਨੇਡਾ ਨੇ ਹੁਣ ਇੰਟਰਸਟ ਰੇਟ ਜਿਹੜਾ ਹੈਗਾ, ਉਹਦਾ ਡਿਸੀਜਨ ਲੈਣਾ ਵਾ, ਉਹਦੇ ਚ ਉਹਨਾਂ ਨੇ ਇਹ ਚੀਜ਼ਾਂ ਵੀ ਦੇਖਣੀਆਂ ਨੇ। ਉਹ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੀ ਅ, ਆਪਣੇ ਅ, ਰੁਜ਼ਗਾਰੀ ਹੈਗੀ ਆ, ਉਹਨੂੰ ਥੋੜਾ ਜਿਹਾ ਘਟਾਇਆ ਜਾਵੇ, ਸਲੋ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਹੈਗੀ ਆ ਆਪਣੀ ਮਹਿੰਗਾਈ ਦੀ ਦਰ ਆ, ਇਨਫਲੇਸ਼ਨ ਆ ਜਿਹੜੀ, ਉਹਨੂੰ ਵੀ ਘੱਟ ਕੀਤਾ ਜਾਵੇ। ਤੇ ਅਗਰ ਉਹ ਘੱਟ ਹੁੰਦੀਆਂ ਨੇ ਤਾਂ ਅ, ਉਹਦਾ ਉਹ ਫਿਰ ਜ਼ਰੂਰ ਇਹਨੂੰ ਵੀ ਅ, ਜਿਹੜਾ ਇੰਟਰਸਟ ਰੇਟ ਨੂੰ ਘਟਾਉਣਗੇ। ਪਰ ਅ, ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਜਿਹੜੇ ਹੁਣ ਮਹਿੰਗਾਈ ਦੀ ਦਰ ਦੀ ਹੈਗੀਆਂ ਨੇ ਰਿਪੋਰਟਾਂ, ਉਹ ਜਾ ਕੇ ਇਸ ਮਹੀਨੇ ਦੀ ਅ, ਵੀਹ ਕੁ ਤਰੀਕ ਦੇ ਨੇੜੇ ਤੇੜੇ ਆਉਂਦੀਆਂ ਹੁੰਦੀਆਂ ਨੇ ਤੇ ਉਹਨਾਂ ਤੋਂ ਉਹਨਾਂ ਨੂੰ ਜਿਹੜਾ ਉਹ ਫੈਸਲਾ ਲੈਣ ਲਈ ਹੋਰ ਵੀ ਜਿਹੜਾ ਇੱਕ ਜ਼ਿਆਦਾ ਕਲੀਅਰ ਪਿਕਚਰ ਉਹਨਾਂ ਨੂੰ ਮਿਲ ਜਾਊਗੀ ਕਿ ਉਹਨਾਂ ਨੇ ਕਿਸ ਪਾਸੇ ਨੂੰ ਜਾਣਾ ਵਾ। ਅ, ਜਿਹੜੀ ਮਹਿੰਗਾਈ ਦੀ ਦਰ ਸੀ, ਉਹਨੂੰ ਉਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਿਛਲੇ ਮਹੀਨੇ ਉਹ ਵੱਧ ਗਈ ਸੀ, ਹੈਨਾ। ਦੂਜੀ ਰਹੀ ਗੱਲ, ਜਿਵੇਂ ਸਾਨੂੰ ਪਤਾ ਹੀ ਹੈ ਕਿ ਜਿਹੜੀਆਂ ਵੱਡੀਆਂ ਮਾਰਕੀਟ ਨੇ, ਕੈਲਗਰੀ, ਇੱਧਰ ਆਪਣੇ ਵੈਨਕੂਵਰ, ਟੋਰਾਂਟੋ, ਉੱਥੇ ਤੇ ਰੀਅਲ ਅਸਟੇਟ ਦਾ ਕਾਫੀ ਜ਼ਿਆਦਾ ਫਰਕ ਪਿਆ ਹੋਇਆ ਵਾ। ਅ, ਟੋਰਾਂਟੋ ਦੇ ਏਰੀਏ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਨਿਊਜ਼ ਬਹੁਤ ਆ ਰਹੀ ਹੈ ਕਿ ਕੌਂਡੋ ਮਾਰਕੀਟ ਆ ਜਿਹੜੀ, ਉਹ ਬਹੁਤ ਜ਼ਿਆਦਾ ਫਲੱਡ ਹੋ ਚੁੱਕੀ ਆ। ਤੇ ਕੈਲਗਰੀ ਦੇ ਵਿੱਚ ਜਿਹੜੀ ਮਾਰਕੀਟ ਆ, ਉਹ ਥੋੜੀ ਜਿਹੀ ਸਲੋ ਜ਼ਰੂਰ ਹੋ ਰਹੀ ਆ। ਬਾਇਰ ਵੀ ਨੇ ਜਿਹੜੇ, ਪਹਿਲੀ ਗੱਲ ਤਾਂ ਅੱਜ ਜਿਵੇਂ ਪਤਾ ਹੀ ਹੈ ਸਾਨੂੰ ਕਿ ਮਾਰਗੇਜ ਨੂੰ ਕੁਆਲੀਫਾਈ ਕਰਨਾ ਇੰਨਾ ਸੌਖਾ ਨਹੀਂ ਹੈ। ਜਿਵੇਂ ਸ- ਜਿੰਨੀਆਂ ਵੀ ਸਾਰੀਆਂ ਕੈਟਾਗਰੀਜ਼ ਹੈਗੀਆਂ ਨੇ, ਉਹਨਾਂ ਦੇ ਵਿੱਚ ਅ, ਇਹ ਜਿਹੜੀ ਇਨਵੈਂਟੋਰੀ ਆ, ਉਹ ਵਧੀ ਜ਼ਰੂਰ ਆ, ਪਰ ਨਵੀਆਂ ਲਿਸਟਿੰਗਾਂ ਵੀ ਕੋਈ ਬਹੁਤੀਆਂ ਨਹੀਂ ਆ ਰਹੀਆਂ। ਮਾਰਕੀਟ ਹਲੇ ਵੀ ਚੱਲੀ ਜਾ ਰਹੀ ਹੈ ਵਧੀਆ, ਪਰ ਹੁਣ ਪਹਿਲਾਂ ਵਾਂਗੂ ਉਨੀ ਸੌਖੀ ਨਹੀਂ ਰਹੀ, ਜਦ ਕਿ ਹਲੇ ਵੀ ਜਿਹੜੀਆਂ ਘੱਟ ਪ੍ਰਾਈਸ ਵਾਲੀਆਂ ਪ੍ਰਾਪਰਟੀਆਂ ਹੈਗੀਆਂ ਨੇ, ਉਹਨਾਂ ਦੇ ਉੱਪਰ ਹਲੇ ਵੀ ਕਈਆਂ ਥਾਵਾਂ ਦੇ ਉੱਪਰ ਮਲਟੀਪਲ ਆਫਰਸ ਆ ਰਹੀਆਂ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਜ਼ਿਆਦਾ ਸੱਤ ਲੱਖ ਤੋਂ ਉੱਪਰ ਚਲੀਆਂ ਜਾਂਦੀਆਂ ਨੇ, ਉਹਦਾ ਜ਼ਰੂਰ ਉਹਨਾਂ ਦੇ ਉੱਪਰ ਅਸਰ ਹੈਗਾ। ਆਪਾਂ ਹੁਣ ਗੱਲ ਕਰਦੇ ਹਾਂ ਪਿਛਲੇ ਮਹੀਨੇ ਦੀ। ਤੇ ਪਿਛਲੇ ਮਹੀਨੇ ਜਿਹੜੀਆਂ ਅ, ਕੁੱਲ ਮਿਲਾ ਕੇ ਸੇਲਜ਼ ਹੋਈਆਂ, ਅਮ, ਉਹ ਅ, ਸਤ- ਦੋ ਹਜ਼ਾਰ ਸੱਤ ਸੌ ਅਠੱਤੀ ਹੋਈਆਂ। ਤੇ ਇਹਦੇ ਚ ਇੱਕ ਮੈਂ ਹੋਰ ਜ਼ਿਕਰ ਕਰਨਾ ਚਾਹੂੰਗਾ ਕਿ ਸਾਡੀ ਜਿਹੜੀ ਇਨਵੈਂਟੋਰੀ ਕੈਲਗਰੀ ਦੀ ਸੀ, ਉਹ ਪਿਛਲੇ ਮਹੀਨੇ ਤਿੰਨ ਹਜ਼ਾਰ ਸੱਤ ਸੌ ਸਤਾਸੀ ਯੂਨਿਟ ਸੀਗੇ ਸੇਲ ਦੇ ਉੱਪਰ, ਤੇ ਉਹ ਪਰ ਫਿਰ ਵੀ ਅ, ਚਾਲੀ ਪਰਸੈਂਟ ਘੱਟ ਸੀਗੀ। ਜਿਹੜਾ ਪਹਿਲਾਂ ਤੋਂ ਜਿਹੜਾ ਟ੍ਰੈਂਡ ਚੱਲਿਆ ਆ ਰਿਹਾ, ਉਹਦੇ ਮੁਤਾਬਕ ਉਹ ਚਾਲੀ ਪਰਸੈਂਟ ਘੱਟ ਸੀ। ਇਨਵੈਂਟੋਰੀ ਮੈਂ ਤੁਹਾਨੂੰ ਦੱਸਿਆ ਵੀ ਹਲੇ ਵੱਧ ਤੇ ਰਹੀ ਹੈ, ਪਰ ਹਲੇ ਵੀ ਵੈਸੇ ਕੁੱਲ ਮਿਲਾ ਕੇ ਘੱਟ ਹੈਗੀ ਆ। ਟੋਟਲ ਸੇਲ ਸੀਗੀਆਂ ਦੋ ਹਜ਼ਾਰ ਸੱਤ ਸੌ ਅਠੱਤੀ, ਜਿਹੜੀਆਂ ਕਿ ਬਾਰਾਂ ਪੁਆਇੰਟ ਅੱਠ ਪਰਸੈਂਟ ਘਟੀਆਂ ਹੋਈਆਂ ਸੀ ਪਿਛਲੇ ਸਾਲ ਦੇ ਅ, ਜੂਨ ਦੇ ਮਹੀਨੇ ਦੇ ਮੁਕਾਬਲੇ, ਦੋ ਹਜ਼ਾਰ ਤੇਈ ਦੇ ਮੁਕਾਬਲੇ। ਨਵੀਆਂ ਲਿਸਟਿੰਗਸ ਤਿੰਨ ਹਜ਼ਾਰ ਸੱਤ ਸੌ ਅਠਾਨਵੇਂ ਆਈਆਂ, ਜਿਹੜੀਆਂ ਕਿ ਆਲਸੋ ਜਿਹੜੀਆਂ ਘਟੀਆਂ ਹੋਈਆਂ ਸੀਗੀਆਂ ਤਿੰਨ ਪੁਆਇੰਟ ਪੰਜ ਅੱਠ, ਆਲਮੋਸਟ ਕਹਿ ਲਓ ਅ, ਚਾਰ ਪਰਸੈਂਟ ਦੇ ਨੇੜੇ।
ਜਿਹੜੀ ਇਨਵੈਂਟੋਰੀ ਸੀ ਉਹ ਵਧੀ ਉਹ ਵਧੀ ਨੌਂ ਪੁਆਇੰਟ ਇੱਕ ਸੱਤ ਪਰਸੈਂਟ ਦੇ ਮੁਕਾਬਲੇ, ਤਿੰਨ ਹਜ਼ਾਰ ਸੱਤ ਸੌ ਸਤਾਸੀ ਯੂਨਿਟ ਜਿਹੜੇ ਸੇਲ ਤੇ ਲੱਗੇ ਹੋਏ ਸੀ। ਕ- ਜਿਹੜੇ ਹੁਣ ਸਾਰੀਆਂ ਕੈਟਾਗਰੀ ਨੂੰ ਮਿਲਾ ਕੇ ਜਿਹੜੀ ਐਵਰੇਜ ਪ੍ਰਾਈਸ ਸੀ ਕੈਲਗਰੀ ਦੇ ਵਿੱਚ, ਉਹ ਸੀਗੀ ਛੇ ਲੱਖ ਤੇਈ ਹਜ਼ਾਰ ਦੋ ਸੌ ਪੰਤਾਲੀ, ਜਿਹੜੀ ਕਿ ਅ, ਬਾਰਾਂ ਪੁਆਇੰਟ ਅੱਠ ਪਰਸੈਂਟ ਵਧੀ, ਕਹਿ ਲਓ ਤੇਰਾਂ ਪਰਸੈਂਟ ਦੇ ਨੇੜੇ ਵਧੀ, ਬਹੁਤ ਸਿਗਨੀਫੀਕੈਂਟ ਵਧੀ ਹੋਈ ਆ। ਹੁਣ ਆਪਾਂ ਗੱਲ ਕਰਦੇ ਹਾਂ ਡਿਟੈਚਡ ਹੋਮਸ। ਡਿਟੈਚਡ ਹੋਮਸ ਆ ਜਿਹੜੇ, ਸਾਨੂੰ ਪਤਾ ਹੀ ਆ ਕਿ ਉਹਨਾਂ ਦੀ ਪ੍ਰਾਈਸ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਉਹਦੇ ਕਰ- ਕਰਕੇ ਜਿਹੜੀ ਅਫੋਰਡੇਬਿਲਟੀ ਵੀ ਘਟੀ ਆ ਤੇ ਸੈਲਰ ਵੀ ਉਹਨਾਂ ਉਹਨਾਂ ਨੂੰ ਮਾਰਕੀਟ 'ਚ ਨਹੀਂ ਪਾ ਰਹੇ, ਕਿਉਂਕਿ ਹਰ ਇੱਕ ਦੀ ਐਕਸਪੈਕਟੇਸ਼ਨ ਇਹੀ ਹੁੰਦੀ ਆ। ਰੈਂਟਲ ਮਾਰਕੀਟ ਹਲੇ ਵੀ ਸਟਰੋਂਗ ਚੱਲੀ ਜਾ ਰਹੀ ਆ ਤੇ ਡਿਟੈਚ ਦੀ ਸੇਲਸ ਕਾਫੀ ਘਟੀ ਆ। ਉਹ ਰਹੀ ਇੱਕ ਹਜ਼ਾਰ ਦੋ ਸੌ ਅਠੱਤਰ ਯੂਨਿਟ ਵਿਕੇ ਨੇ ਸਾਰੇ ਸ਼ਹਿਰ ਦੇ ਵਿੱਚ, ਜਿਹੜੀ ਕਿ ਤਕਰੀਬਨ ਸੋਲਾਂ ਪਰਸੈਂਟ ਦੇ ਨੇੜੇ ਘਟ ਗਈ ਪਿਛਲੇ, ਐਕਸਕਿਊਜ਼ ਮੀ, ਪਿਛਲੇ ਸਾਲ ਦੇ ਮੁਕਾਬਲੇ, ਜਦੋਂ ਇੱਕ ਹਜ਼ਾਰ ਪੰਜ ਸੌ ਇੱਕੀ ਯੂਨਿਟ ਜਿਹੜੇ ਸੀਗੇ ਸੇਲ ਹੋਏ। ਨਵੀਆਂ ਲਿਸਟਿੰਗਸ ਜਿਹੜੀਆਂ ਆਈਆਂ, ਉਹ ਇੱਕ ਹਜ਼ਾਰ ਅੱਠ ਸੌ ਨੌਂ ਨਵੀਆਂ ਲਿਸਟਿੰਗਸ ਆਈਆਂ, ਜਿਹੜੀਆਂ ਕਿ ਜੋ ਘਟੀਆਂ ਹੋਈਆਂ ਸੀ ਸੱਤ ਪੁਆਇੰਟ ਦੋ ਤਿੰਨ ਪਰਸੈਂਟ ਪਿਛਲੇ ਸਾਲ ਦੇ ਮੁਕਾਬਲੇ। ਪਰ ਜਿਹੜੀ ਇਨਵੈਂਟੋਰੀ ਆ ਉਹ ਵੱਧ ਗਈ, ਅ, ਇੱਕ ਹਜ਼ਾਰ ਸੱਤ ਸੌ ਪਚੱਤਰ ਯੂਨਿਟ ਹੋ ਗਈ ਟੋਟਲ ਤੇ ਉਹ ਸੱਤ ਪਰਸੈਂਟ ਵੱਧ ਗਈ, ਸੱਤ ਪੁਆਇੰਟ ਇੱਕ ਦੋ ਪਰਸੈਂਟ। ਹੁਣ ਐਵਰੇਜ ਪ੍ਰਾਈਸ ਦੀ ਗੱਲ ਕਰੀਏ ਤਾਂ ਐਵਰੇਜ ਪ੍ਰਾਈਸ ਕੈਲਗਰੀ ਦੇ ਵਿੱਚ ਡਿਟੈਚਡ ਹੋਮਸ ਦੀ ਅੱਠ ਲੱਖ ਉਨੱਤੀ ਹਜ਼ਾਰ ਤਿੰਨ ਸੌ ਦਸ ਸੀਗੀ, ਜਿਹੜੀ ਕਿ ਤੇਰਾਂ ਪੁਆਇੰਟ ਪੰਜ ਤਿੰਨ ਪਰਸੈਂਟ ਵਧੀ ਹੋਈ ਆ। ਅੱਛਾ, ਇੱਥੇ ਮੈਂ ਖਾਸ ਚੀਜ਼ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ। ਮੈਂ ਥੋੜ੍ਹੇ ਜਿਹੇ ਪਿਛਲੇ ਦਿਨਾਂ ਦੇ ਵਿੱਚ ਵਿੱਚ ਮਾਰਕੀਟ ਐਨਾਲਿਸਿਸ ਨਾਰਥ ਈਸਟ ਦੇ ਵਿੱਚ ਕਾਫੀ ਕੀਤੇ। ਆ ਉਹਦਾ ਅਸਰ ਕੀ ਆ ਕਿ ਹਰ ਕੋਈ ਬੰਦਾ ਜਾਣਨਾ ਚਾਹੁੰਦਾ ਜੀ ਐਵਰੇਜ ਪ੍ਰਾਈਸ ਕੈਲਗਰੀ 'ਚ ਘਰ ਦੀ ਕੀ ਆ। ਤੇ ਕੈਲਗਰੀ ਦੇ ਵਿੱਚ ਸਭ ਤੋਂ ਘੱਟ ਜਿਹੜੀ ਡਿਟੈਚਡ ਹੋਮਾਂ ਦੀ ਪ੍ਰਾਈਸ ਹੈਗੀ ਆ, ਉਹ ਹੈਗੀ ਆ ਜਿਹੜਾ ਈਸਟ ਦਾ ਏਰੀਆ, ਜਿਹੜਾ ਆਪਾਂ ਕਹਿ ਦਿੰਨੇ ਆ ਐਰਨ ਵੁੱਡਸ ਹੋ ਗਿਆ, ਐਪਲ ਐਪਲਵੁੱਡ, ਐਬੀਡੇਲ, ਉਹਨਾਂ ਏਰੀਆ ਦੇ ਵਿੱਚ ਆ, ਸਭ ਤੋਂ ਘੱਟ ਆ। ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਦੂਜੀ ਚੀਜ਼ ਆ, ਜਿਹੜਾ ਦੂਜਾ ਏਰੀਆ ਆਉਂਦਾ ਉਹ ਹੈਗਾ ਨਾਰਥ ਈਸਟ। ਨਾਰਥ ਈਸਟ ਦੇ ਵਿੱਚ ਡਿਟੈਚਡ ਹੋਮਸ ਦੀ ਪ੍ਰਾਈਸ ਐਵਰੇਜ ਅੱਠ ਲੱਖ ਦੇ ਨੇੜੇ ਨਹੀਂ ਹੈ। ਤੇ ਉਹ ਕਈ ਵਾਰ ਜਿਹੜਾ ਸੈਲਰ ਹੈਗੇ ਨੇ, ਉਹ ਹਰ ਕੋਈ ਐਕਸਪੈਕਟ ਕਰਦਾ ਵੀ ਜੇ ਸਾਰੇ ਸ਼ਹਿਰ ਦੇ ਵਿੱਚ ਅੱਠ ਲੱਖ ਦੇ ਘਰ ਵਿਕ ਰਿਹਾ ਤਾਂ ਸਾਡਾ ਘਰ ਵੀ ਅੱਠ ਲੱਖ ਦਾ ਹੀ ਹੋਣਾ ਹੈ। ਉਹ ਜ਼ਰੂਰੀ ਨਹੀਂ ਹੈ। ਉਹਦੇ 'ਚ ਜ਼ਿਆਦਾਤਰ ਜਿਹੜਾ ਹਿੱਸਾ ਆ, ਜਿਹੜੇ ਘਰ ਨਾਰਥ ਵੈਸਟ ਹੋ ਗਏ ਜਾਂ ਸਾਊਥ ਵੈਸਟ ਦੇ ਵਿੱਚ ਹੋ ਗਏ, ਉਹਨਾਂ ਦੀ ਐਵਰੇਜ ਪ੍ਰਾਈਸ ਸਾਊਥ ਵੈਸਟ ਦੇ ਏਰੀਆ ਦੇ ਵਿੱਚ ਤਾਂ ਮੇਰੇ ਖਿਆਲ ਨੌਂ ਲੱਖ ਦੇ ਵੀ, ਤੇ ਸਿਟੀ ਸੈਂਟਰ ਆ ਜਿਹੜਾ ਨੌਂ ਲੱਖ ਤੋਂ ਉੱਪਰ ਉਹਨਾਂ ਦੀ ਐਵਰੇਜ ਪ੍ਰਾਈਸ ਆ, ਜਿਹੜੀ ਕਿ ਇਸ ਐਵਰੇਜ ਪ੍ਰਾਈਸ ਨੂੰ ਉੱਪਰ ਲੈ ਕੇ ਜਾਂਦੀ ਆ। ਇਸ ਚੀਜ਼ ਨੂੰ ਜ਼ਰੂਰ ਗੌਰ 'ਚ ਰੱਖਿਓ ਜਦੋਂ ਵੀ ਤੁਸੀਂ ਘਰ ਵੇਚਣਾ ਹੋਇਆ ਤਾਂ। ਹੁਣ ਆਪਾਂ ਗੱਲ ਕਰਦੇ ਹਾਂ ਪਿਛਲੇ ਹਫਤੇ ਦੀ। ਅਹ ਜਿਵੇਂ ਤੁਹਾਨੂੰ ਦੱਸਿਆ ਵੀ ਇਨਵੈਂਟੋਰੀ ਥੋੜ੍ਹੀ ਥੋੜ੍ਹੀ ਕਰਕੇ ਵੱਧ ਰਹੀ ਆ ਤੇ ਅਹ ਜਿਹੜੀ ਪਰ ਜਿਹੜੀਆਂ ਲਿਸਟਿੰਗਸ ਨੇ ਉਹ ਮਾਰਕੀਟ ਦੇ ਵਿੱਚ ਹਲੇ ਵੀ ਬਹੁਤ ਘੱਟ ਆ ਰਹੀਆਂ ਨੇ, ਉਨੀਆਂ ਨਹੀਂ ਆ ਰਹੀਆਂ ਜਿੰਨੀਆਂ ਆਉਣੀਆਂ ਚਾਹੀਦੀਆਂ ਨੇ। ਅਹ ਹੁਣ ਆਪਾਂ ਪਿਛਲੇ ਇੱਕ ਹਫਤੇ ਦੇ ਵਿੱਚ ਵਿੱਚ ਨਵੀਆਂ ਲਿਸਟਿੰਗਸ ਆਈਆਂ ਸੱਤ ਸੌ ਨੱਬੇ, ਬੈਕ ਔਨ the market ਸੀਗੀਆਂ ਇੱਕ ਸੌ ਸੱਤ ਪ੍ਰਾਪਰਟੀਆਂ ਆਈਆਂ। ਤਾਂ ਪ੍ਰਾਈਸ ਡਿਕਰੀਜ਼, ਅੱਗੇ ਵੀ ਮੈਂ ਗੱਲ ਕਰਦਾ ਹੁੰਦਾ ਕਿ ਪ੍ਰਾਪਰਟੀ ਦੀ ਪ੍ਰਾਈਸ ਲਾਉਣੀ ਬਹੁਤ ਜ਼ਰੂਰੀ ਹੈ ਕਿ ਸਹੀ ਲਾਓ। ਤਿੰਨ ਸੌ ਛੱਤੀ ਪ੍ਰਾਪਰਟੀਆਂ ਦੀ ਪ੍ਰਾਈਸ ਘਟਾਈ ਗਈ ਇੱਕ ਹਫ਼ਤੇ ਦੇ ਵਿੱਚ ਵਿੱਚ ਤੇ ਪ੍ਰਾਈਸ ਇਨਕਰੀਜ਼ ਸੀਗੀ ਛੱਬੀ ਪ੍ਰਾਪਰਟੀਆਂ ਦੀ। ਪੈਂਡਿੰਗ ਪ੍ਰਾਪਰਟੀਆਂ ਪੰਜ ਸੌ ਪੰਦਰਾਂ ਹੋਈਆਂ, ਸੋਲਡ ਪੰਜ ਸੌ ਛਿਆਸੀ। ਤੁਹਾਨੂੰ ਯਾਦ ਹੋਣਾ ਜਦੋਂ ਆਪਾਂ ਪਹਿਲਾਂ ਵੀਡੀਓਜ਼ ਬਣਾਉਂਦੇ ਹੁੰਦੇ ਸੀ ਕਿ ਜਿਹੜੀ ਨਵੀਆਂ ਲਿਸਟਿੰਗਸ ਤੇ ਸੋਲਡ ਤਕਰੀਬਨ ਤਕਰੀਬਨ ਬਰਾਬਰ ਜੇ ਚੱਲੀ ਜਾਂਦੀਆਂ ਹੁੰਦੀਆਂ ਸੀਗੀਆਂ। ਹੁਣ ਇੱਥੇ ਫਰਕ ਕਾਫੀ ਜ਼ਿਆਦਾ ਵਾ। ਸੱਤ ਸੌ ਨੱਬੇ ਨਵੀਆਂ ਲਿਸਟਿੰਗਸ ਆਈਆਂ, ਸੋਲਡ ਪੰਜ ਸੌ ਛਿਆਸੀ ਨੇ ਤੇ ਐਕਸਪਾਇਰਡ ਅਠਵੰਜਾ ਹੋਈਆਂ ਪ੍ਰਾਪਰਟੀਆਂ, ਵਿਡਰਾਨ ਸੱਤ ਤੇ ਟਰਮੀਨੇਟਡ ਇੱਕ ਸੌ ਚੁਹੱਤਰ। ਇਹ ਸੀ ਆਪਣੇ ਕੈਲਗਰੀ ਦੀ ਮਾਰਕੀਟ ਰਿਪੋਰਟ। ਪਰ ਅਗਰ ਤੁਹਾਨੂੰ ਕੋਈ ਵੀ ਕੁਐਸਚਨ ਹੋਵੇ ਰੀਅਲ ਅਸਟੇਟ ਬਾਰੇ ਤੇ ਤੁਸੀਂ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਮੈਨੂੰ ਜਰੂਰ ਕਾਲ ਕਰਿਓ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।